ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਨਥਾਣਾ ਸਾਹਿਬ, ਪਿੰਡ ਜੰਡ ਮੰਗੌਲੀ, ਤਹਿਸੀਲ ਘਨੌਰ, ਜ਼ਿਲ੍ਹਾ ਪਟਿਆਲਾ ਦੇ। ਇਹ ਸਥਾਨ ਰਾਜਪੁਰਾ ਅੰਬਾਲਾ ਹਾਈਵੇ ਤੇ ਪਿੰਡ ਸ਼ਹਿਰ ਕਸਬਾ ਸ਼ੰਭੂ ਦੇ ਕੋਲ ਜੰਡ ਮੰਗੌਲੀ ਕੋਲ ਸਥਿਤ ਹੈ। ਇਹ ਸਥਾਨ ਬਹੁਤ ਹੀ ਰਮਣੀਕ ਹੈ। ਗੁਰੂ ਅਮਰਦਾਸ ਮਹਾਰਾਜ ਦਾ ਸਥਾਨ ਹੈ ਅਤੇ ਇੱਥੇ ਗੁਰੂ ਅਮਰਦਾਸ ਮਹਾਰਾਜ ਜੀ ਗੰਗਾ ਇਸ਼ਨਾਨ ਕਰਨ ਜਾਂਦੇ ਸਮੇਂ ਇੱਥੇ ਰਾਤ ਬਿਤਾ ਕੇ ਜਾਂਦੇ ਸਨ ਅਤੇ ਪੰਦਰਾਂ ਸੌ ਅਠਵੰਜਾ ਈਸਵੀ ਨੂੰ ਇਸ ਸਥਾਨ 'ਤੇ ਆਏ ਸੀ ਅਤੇ ਇਸ ਸਥਾਨ ਨੂੰ ਵਰ ਪ੍ਰਾਪਤ ਹੈ ਅਠਾਹਠ ਤੀਰਥਾਂ ਦਾ, ਵੀ ਜਿਹੜਾ ਵੀ ਇੱਥੇ ਮਾਘੀ ਦੇ ਮੇਲੇ 'ਤੇ ਇਸ਼ਨਾਨ ਕਰੇਗਾ ਉਹਨੂੰ ਅਠਾਹਠ ਤੀਰਥਾਂ ਦਾ ਫਲ ਮਿਲੇਗਾ। ਅਤੇ ਗੁਰੂ ਅਮਰਦਾਸ ਮਹਾਰਾਜ ਇਸ ਸਥਾਨ 'ਤੇ ਬਾਈ ਵਾਰ ਗੁਰੂ ਅਮਰਦਾਸ ਬਣਨ ਤੋਂ ਪਹਿਲਾਂ, ਗੁਰਗੱਦੀ ਪ੍ਰਾਪਤ ਕਰਨ ਤੋਂ ਪਹਿਲਾਂ ਬਾਈ ਵਾਰ ਇੱਥੇ ਆਏ ਸੀ ਅਤੇ ਇਸ ਸਥਾਨ ਨੂੰ ਬਹੁਤ ਵਧੀਆ ਵਰ ਦਿੱਤੇ ਸੀ ਵੀ ਇਸ ਸਥਾਨ 'ਤੇ ਜਿਹੜਾ ਵੀ ਇਸ਼ਨਾਨ ਕਰੇਗਾ ਉਹਨੂੰ ਅਠਾਹਠ ਤੀਰਥਾਂ ਦਾ ਫਲ ਪ੍ਰਾਪਤ ਹੋਵੇਗਾ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ 'ਤੇ ਕੰਮ ਚੱਲ ਰਿਹਾ। ਇਹ ਚਰਨ ਗੰਗਾ ਜੀ ਅਤੇ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਕੰਮ ਚੱਲਦਾ ਪਿਆ। ਇੱਧਰ ਦੇ ਪਾਸੇ ਉਹ ਸਰੋਵਰ ਹੈ ਜਿਸ ਨੂੰ ਅਠਾਹਠ ਤੀਰਥਾਂ ਦਾ ਵਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਦਿੱਤਾ ਸੀ। ਰਮਣੀਕ ਸਥਾਨ ਹੈ ਅਤੇ ਮਾਘੀ ਦਾ ਮੇਲਾ ਬੜੀ ਧੂਮ ਧਾਮ ਨਾਲ ਇਸ ਸਥਾਨ 'ਤੇ ਮਨਾਇਆ ਜਾਂਦਾ ਹੈ। ਇੱਧਰ ਪਾਸੇ ਲੰਗਰ ਹਾਲ ਹੈ। ਇਹ ਸਾਹਮਣੇ ਦੀਵਾਨ ਹਾਲ ਅਤੇ ਇੱਕ ਯੂਪੀ ਵਾਲਿਆਂ ਦੀ ਬੱਸ ਆਣ ਕੇ ਖੜ੍ਹੀ ਹੈ। ਮੈਨੂੰ ਲੱਗਦਾ ਜਾਂ ਤੇ ਵੈਸ਼ਨੋ ਦੇਵੀ ਤੋਂ ਆਏ ਨੇ ਤੇ ਵੈਸ਼ਨੋ ਜਾਂ ਜਾ ਰਹੇ ਨੇ, ਰਸਤੇ ਵਿੱਚ ਇਸ਼ਨਾਨ ਪਾਣੀ ਕਰਕੇ ਇੱਥੇ ਆਰਾਮ ਕਰਦੇ ਪਏ ਨੇ। ਇਹ ਸੇਵਾਦਾਰਾਂ ਦੇ ਕਮਰੇ।
ਇਹ ਆਂਧਰਾ ਪ੍ਰਦੇਸ਼ ਦੀ ਬੱਸ ਹੈ ਜੀ। ਇਹ ਸਾਰੇ ਆਪਣਾ ਲੰਗਰ ਪਾਣੀ ਆਪ ਤਿਆਰ ਕਰ ਰਹੇ ਨੇ। आप कहाँ से आए? महाराष्ट्र। कौन सा जिला? अच्छा, अभी वैष्णो देवी यात्रा कर आए गए? जा गए? हाँ जी, मेहरबानी। मैं छका है लंगर अभी। बहुत मेहरबानी आपकी। आपका जिला बीड़ है। ये लंगर बरता रहे हैं, जूते उतार दो ना, उसने उतारे हैं जूते, उतार दो। ये पंडित लोग बैठे हैं ना सभी, देखो आराम से। हाँ, बहुत बढ़िया। नहीं, मैं खाया अभी, मैं छक लिया। हाँ, मेहरबानी आपकी। आप सभी महाराष्ट्र के हैं। मैं अगले एतवार जा रहा हूँ अभी नांदेड़, अगले एतवार को मेरी है। नहीं, बस मेहरबानी, चलो।